ਕੁੜੀ ਨੂੰ ਮਾਰੇਗਾ? ਭਾਈ, ਭਾਈ, ਰਹਿਣ ਛੱਡ ਦੇ ਯਾਰ। ਯਾਰ ਭਾਈ, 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 ਭਰਾ ਬਣ ਕੇ। ਇਹਨੂੰ ਮਾਰਿਆ ਕਿਨੇ? ਕਿੱਥੋਂ ਮਾਰਿਆ ਕਿਨੇ ਨੇ?
ਗੱਲ ਭਾਜੀ ਇਹ ਹੋਈ, ਮੈਂ ਪੰਪ 'ਤੇ ਸੀਗਾ ਭਾਈ, ਤੇਲ ਪਾ ਰਿਹਾ ਸੀ। ਇੱਕ ਥਾਰ ਵਾਲੀ ਕੁੜੀ ਆਈ ਗੱਡੀ 'ਚ ਤੇਲ ਪਾਉਣ, ਠੀਕ ਆ।
ਹੂੰ
ਉਹ ਫੋਨ 'ਤੇ ਲੱਗੀ ਸੀ। ਮੈਂ ਉਹਦੇ ਕੋਲ ਪੁੱਛਿਆ, ਮੈਂ ਕਿਹਾ ਕਿ ਆਹ ਗੱਡੀ ਕਿੰਨੇ ਦਾ ਤੇਲ ਪਾਉਣਾ? ਉਹ ਕਹਿੰਦੀ ਦੋ ਹਜ਼ਾਰ ਰੁਪਏ ਦਾ, ਠੀਕ ਆ।
ਹੂੰ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਗੱਡੀ ਪੈਟਰੋਲ 'ਤੇ ਆ ਕਿ ਡੀਜ਼ਲ 'ਤੇ ਆ? ਠੀਕ ਆ।
ਹੂੰ
ਉਹਦੀ ਗੱਡੀ ਸੀਗੀ ਡੀਜ਼ਲ 'ਤੇ, ਠੀਕ ਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਗੱਡੀ ਪੈਟਰੋਲ 'ਤੇ ਆ? ਠੀਕ ਆ। ਉਹ ਫੋਨ 'ਤੇ ਲੱਗੀ ਸੀ, ਉਹਨੇ ਇੱਦਾਂ ਹੀ ਕਹਿ ਤਾ, ਕਹਿੰਦੀ ਹਾਂ ਪੈਟਰੋਲ 'ਤੇ ਆ, ਜਿੱਦਾਂ ਉਹਨੇ ਆਪ ਆਪ ਹੀ ਕਹਿ ਤਾ। ਮੈਂ ਗੱਡੀ ਪੈਟਰੋਲ 'ਤੇ ਪਾ ਤੀ। ਜਦੋਂ ਮੈਂ ਧਿਆਨ ਮਾਰਿਆ ਅਤੇ ਉਹ ਜਿਹੜੀ ਟੈਂਕੀ ਦੇ ਉੱਪਰ ਢੱਕਣ ਖੋਲ੍ਹੋ, ਢੱਕਣ ਦੇ ਉੱਪਰ ਲਿਖਿਆ ਹੋਇਆ ਸੀ ਡੀਜ਼ਲ। ਹਜੇ ਦੋ ਤਿੰਨ ਸੌ ਰੁਪਇਆ ਪਾਇਆ ਸੀ। ਮੈਂ ਨੋਜ਼ਲ ਰੋਕਤੀ, ਠੀਕ ਆ।
ਹੂੰ
ਮੈਂ ਉਹਨੂੰ ਕੁੜੀ ਨੂੰ ਕਿਹਾ, ਮੈਂ ਕਿਹਾ ਦੀਦੀ ਤੇਲ ਗਲਤ ਪੈ ਗਿਆ ਵਾ, ਠੀਕ ਆ, ਤੁਸੀਂ ਗੱਡੀ ਨੂੰ ਸਟਾਰਟ ਨਾ ਕਰਿਓ, ਠੀਕ ਹੈ, ਇੱਥੇ ਹੀ ਗੱਡੀ ਰਹਿਣ ਦਿਓ, ਸਾਡੇ ਲਾਗੇ ਇੱਥੇ ਮਕੈਨਿਕ ਹੈਗਾ ਵਾ, ਅਸੀਂ ਤੇਲ ਹੈ ਨਾ ਖਾਲੀ ਕਰਵਾ ਦਾਂਗੇ ਸਾਰਾ, ਠੀਕ ਆ।
ਹੂੰ ਹੂੰ ਹੂੰ
ਇੰਨੀ ਦੇਰ ਨੂੰ ਉਹਨੂੰ ਪਤਾ ਨਹੀਂ ਕੀ ਹੋਇਆ ਭਾਈ, ਉਹ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਈ ਬਾਹਰ ਨਿਕਲਦੇ ਸਾਰ ਹੀ, ਠੀਕ ਆ। ਮੇਰੇ ਨਾਲ ਹੱਥੋਂ ਪਾਈ ਕਰਨ ਲੱਗ ਪਈ, ਮੈਨੂੰ ਗਾਲਾਂ ਕੱਢਣ ਲੱਗ ਪਈ, ਕਹਿੰਦੀ ਰੁਕ ਜਾ ਇੱਥੇ, ਹੁਣੇ ਤੈਨੂੰ ਆ ਕੇ ਦੱਸਦੀ। ਉਹਨੇ ਮੁੰਡਿਆਂ ਨੂੰ ਫੋਨ ਕੀਤਾ ਭਾਜੀ, ਉੱਥੇ ਮੁੰਡੇ ਆ ਗਏ।
ਹੂੰ
ਬਾਕੀ ਸਾਰੀ ਸੀ ਸੀ ਟੀ ਸਾਰੀ ਉੱਥੇ ਹੈਗੀ ਆ, ਜਿੱਦਾਂ ਵੀ ਪੈਟਰੋਲ ਪੰਪ 'ਤੇ ਜਿੰਨਾ ਕੁੱਟਿਆ ਵਾ, ਜਿੱਦਾਂ ਵੀ ਹੈਗਾ ਸਾਰਾ। ਮੇਰਾ ਸਿਰ ਪਾੜਤਾ ਭਾਜੀ, ਬਹੁਤ ਸੱਟਾਂ ਲੱਗੀਆਂ ਵਾ।
ਜੋ ਤੇਲ ਪਵਾਉਣ ਆਈ ਸੀ, ਇਕੱਲੀ ਸੀ ਜਾਂ ਕੋਈ ਨਾਲ ਸੀਗਾ ਉਹਦੇ?
ਨਾ, ਇਕੱਲੀ ਸੀਗੀ ਭਾਜੀ, ਪਹਿਲਾਂ ਇਕੱਲੀ ਸੀਗੀ ਉਹ, ਠੀਕ ਆ।
ਹੂੰ
ਬਾਅਦ 'ਚ ਜਦੋਂ ਮੇਰਾ ਫੋਨ ਕੱਢਣ ਲੱਗੀ, ਠੀਕ ਆ, ਕਹਿੰਦੀ ਹੁਣ ਮੈਨੂੰ ਪੈਸੇ, ਫੋਨ ਵੀ ਕੱਢਿਆ ਮੇਰਾ, ਪੈਸੇ ਵੀ ਨਾਲ ਲੈ ਗਈ ਭਾਜੀ, ਕੈਸ਼ ਜਿੰਨਾ ਸੀਗਾ ਭਾਜੀ।
ਕਿੰਨੇ ਮੁੰਡੇ ਆਏ ਸੀ ਜਿਨ੍ਹਾਂ ਨੇ ਤੁਹਾਨੂੰ ਕੁੱਟਿਆ? ਕਿੰਨੇ ਕੁ ਜਾਣੇ ਸੀ?
ਦੋ ਜਣੇ ਆਏ ਸੀਗੇ ਭਾਜੀ, ਦੋ ਜਣੇ ਆਏ ਸੀਗੇ, ਇੱਕ ਜਣਾ ਗੱਡੀ 'ਚ ਸੀਗਾ, ਇੱਕ ਜਣਾ ਕੁੱਟਣ ਆਇਆ ਸੀ ਭਾਜੀ।
ਦੂਜੇ ਵੀ ਗੱਡੀ 'ਚ ਆਏ ਸੀ ਦੋਨੋਂ ਉਹ ਵੀ?
ਹਾਂਜੀ, ਉਹ ਵੀ ਜਾਣੇ ਗੱਡੀ 'ਚ ਆਏ ਸੀ ਭਾਜੀ।
ਕੀ ਚੀਜ਼ ਮਾਰੀ ਤੁਹਾਡੇ ਸਿਰ ਤੇ, ਸੱਟ ਲੱਗੀ ਤੁਹਾਡੇ?
ਪਤਾ ਨਹੀਂ ਭਾਜੀ, ਕੋਈ ਕੜਾ ਸੀਗਾ, ਪਤਾ ਨਹੀਂ ਖੰਡਾ ਟਾਈਪ ਸੀਗਾ ਕੁਛ, ਜਿੰਨਾ ਟਾਂਕੇ ਲੱਗੇ ਭਾਜੀ, ਪੰਜ ਸੱਤ ਟਾਂਕੇ ਲੱਗੇ ਆ ਭਾਜੀ।
ਹੂੰ ਤੇ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ ਪੰਪ ਦੇ ਵਿੱਚ?
ਬਚਾਉਣ ਦੀ ਭਾਜੀ ਉੱਥੇ ਕੋਸ਼ਿਸ਼ ਕਰ ਰਹੇ ਸੀਗੇ, ਉਹ ਸਾਰਿਆਂ ਨੂੰ ਕਹਿਣ ਲੱਗ ਪਏ, ਕਹਿੰਦੇ ਅਸੀਂ ਗੈਂਗਸਟਰ ਹਾਂ, ਇੱਦਾਂ ਉੱਦਾਂ, ਸਾਡੀ ਸਾਡੀ ਗੈਂਗਸਟਰਾਂ ਸਾਡੀ ਗੈਂਗਸਟਰਾਂ ਨਾਲ ਪਹੁੰਚ ਆ, ਇੱਦਾਂ ਉਹਦਾ। ਮੇਰਾ ਡੈਡੀ ਵੀ ਜੇਲ੍ਹ 'ਚ ਆ, ਕੁੜੀ ਕਹਿਣ ਲੱਗ ਪਈ, ਕਹਿੰਦੀ ਮੇਰਾ ਡੈਡੀ ਵੀ ਜੇਲ੍ਹ 'ਚ ਆ। ਫਿਰ ਜਦੋਂ ਮੈਂ ਸਿਵਲ ਹੋਸਪਿਟਲ ਗਿਆ ਨਾ ਪਰਚਾ ਕਰਾਉਣ, ਅਤੇ ਉੱਥੇ ਦੋ ਮੁੰਡੇ ਆਏ, ਠੀਕ ਆ।
ਹੂੰ
ਉਹ ਮੁੰਡੇ ਆਏ, ਕਹਿੰਦਾ ਪਰਚਾ ਨਾ ਕਰਾਈ, ਠੀਕ ਆ, ਐਵੇਂ ਫਿਰ ਨਾ ਕਹੀ, ਕਹਿੰਦਾ ਗੱਲਬਾਤ ਵੱਧ ਗਈ। ਮੈਂ ਨਹੀਂ, ਹੋਰ ਮੁੰਡੇ ਸੀਗੇ ਭਾਜੀ।
ਉਹੀ ਮੁੰਡੇ ਸੀ ਜਾਂ ਕੋਈ ਹੋਰ ਸੀਗੇ? ਅੱਛਾ, ਜਿਨ੍ਹਾਂ ਨੇ ਕੁੱਟਿਆ ਮੁੰਡੇ ਕੋਈ ਹੋਰ ਸੀ, ਬਾਅਦ 'ਚ ਸਿਵਲ ਕੋਈ ਹੋਰ ਮੁੰਡੇ?
ਹਾਂ, ਬਾਅਦ 'ਚ ਸਿਵਲ ਕੋਈ ਮੁੰਡੇ ਹੋਰ ਆਈ ਗਏ, ਠੀਕ ਆ, ਅਤੇ ਕਹਿੰਦਾ ਪਰਚਾ ਨਾ ਕਰਾਈ, ਐਵੇਂ ਫਿਰ ਨਾ ਕਹੀਂ ਗੱਲਬਾਤ ਵੱਧ ਗਈ।
ਹੂੰ
ਮੈਂ ਕਿਹਾ ਭਾਜੀ ਮੇਰੇ ਸੱਟਾਂ ਲੱਗੀਆਂ, ਮੈਂ ਤਾਂ ਪਰਚਾ ਕਰਾਉਣਾ ਹੀ ਕਰਾਉਣਾ, ਠੀਕ ਆ। ਮੈਂ ਕਿਹਾ ਮੈਂ ਉਹਨਾਂ ਨੂੰ ਕਹਿ ਰਿਹਾ ਸੀਗਾ ਤੁਹਾਡੀ ਗੱਡੀ 'ਚ ਗਲਤ ਤੇਲ ਪੈ ਗਿਆ, ਮੈਂ ਕਿਹਾ ਮੈਂ ਸੋਰੀ ਫੀਲ ਕਰ ਰਿਹਾ ਕਿ ਮੈਂ ਗੱਡੀ ਤੁਹਾਡੀ ਠੀਕ ਕਰਵਾ ਦੂੰਗਾ, ਠੀਕ ਆ।
ਹੂੰ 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 ਹੂੰ
ਬਟ ਉਹ ਕੁੱਟਣ ਲੱਗ ਪਏ, ਠੀਕ ਆ। ਇਸ ਕਰਕੇ ਭਾਈ ਮੈਂ ਇਨਸਾਫ ਮੰਗਦਾ ਕਿ ਵੀ ਜਿਹੜੀ ਮੇਰੇ ਨਾਲ ਲੁੱਟ ਖੋਹ ਹੋਈ ਆ, ਠੀਕ ਆ, ਜਿਹੜੇ ਮੇਰੇ ਪੈਸੇ ਲੈ ਗਏ, ਮੇਰਾ ਪੈਸੇ ਦੇ ਜਾਣ, ਬਾਕੀ ਜਿਹੜੇ ਮੇਰੇ ਸੱਟਾਂ ਲੱਗੀਆਂ ਆ, ਠੀਕ ਆ, ਮੇਰਾ ਇਨਸਾਫ ਜਿੱਦਾਂ ਵੀ
ਲੜਾਈ ਤੋਂ ਬਾਅਦ ਤੁਹਾਡਾ ਫੋਨ ਖੋਹ ਕੇ ਲੈ ਗਈ ਜਾਂ ਪੈਸੇ ਜਿਹੜੇ ਤੁਸੀਂ ਕਹਿੰਦੇ ਹੋ ਲੈ ਗਏ ਇਲਜ਼ਾਮ ਲਾ ਰਹੇ ਹੋ?
ਹਾਂਜੀ, ਲੜਾਈ ਤੋਂ ਬਾਅਦ। ਲੜਾਈ ਜਦੋਂ ਹੋਈ ਆ, ਜਦੋਂ ਮੁੰਡਾ ਆਇਆ ਨਾ ਉਦੋਂ ਉਦੋਂ ਮੇਰੇ ਨਾਲ ਕਿਆ ਫੋਨ ਤੋਂ ਉਹ ਦੋਨਾਂ ਨੇ, ਪਤਾ ਨਹੀਂ ਕਿੰਨੇ ਕੱਢਿਆ, ਦੋਨੋਂ ਜਾਣੇ ਮੇਰੇ ਨਾਲ ਮਤਲਬ ਕਿ।
ਕਿਹਨੇ ਕੱਢੇ? ਮੁੰਡੇ ਨੇ ਫੋਨ ਕੱਢਿਆ ਜਾਂ ਤੁਹਾਡੇ? ਫੋਨ ਮਿਲ ਗਿਆ ਸੀ ਤੁਹਾਨੂੰ ਕਿ ਨਹੀਂ ਵਾਪਸ?
ਨਹੀਂ ਨਹੀਂ, ਫੋਨ ਨਹੀਂ ਮਿਲਿਆ। ਉਹ ਫੋਨ ਫੋਨ ਨਾਲ ਲੈ ਗਿਆ, ਫੋਨ ਤੇ ਪੈਸੇ ਨਾਲ ਲੈ ਗਿਆ।
ਅੱਛਾ, ਫੋਨ ਵੀ ਤੇ ਫੋਨ ਦੇ ਨਾਲ ਪੈਸੇ ਸੀਗੇ? ਕਿੰਨੇ ਪੈਸੇ ਸੀਗੇ?
ਪੈਸੇ ਹੋਣੇ ਪੰਜਾਹ ਸੱਠ ਹਜ਼ਾਰ ਰੁਪਈਆ ਹੋਣਾ, ਸਵੇਰ ਦਾ ਜਿੰਨਾ ਕੈਸ਼ ਸੀਗਾ ਸਾਰਾ ਸੀਗਾ।
ਅੱਛਾ, ਬ- ਜਿਹੜਾ ਪੈਟਰੋਲ ਤੁਸੀਂ ਪਾਇਆ ਸੀ ਪੰਪ ਤੇ ਕੈਸ਼?
ਹਾਂਜੀ, ਸਵੇਰ ਦਾ ਜਿੰਨਾ ਕੈਸ਼ ਸੀਗਾ ਸਾਰਾ।
ਤੇ ਸੱਟ ਕਿੰਨੀ ਕੁ ਲੱਗੀ ਤੁਹਾਡੇ ਹੁਣ? ਡਾਕਟਰ ਨੇ ਕੀ ਦੱਸਿਆ ਤੁਹਾਨੂੰ?
ਡਾਕਟਰਾਂ ਨੇ ਜ਼ਿਆਦਾ ਦੱਸਿਆ ਕਿ ਮਤਲਬ ਕਿ ਸਿਰ ਦੀ ਸਕੈਨਿੰਗ ਵੀ ਕੀਤੀ ਆ, ਠੀਕ ਆ। ਉਹ ਕਹਿੰਦੇ ਬਲੱਡ ਪਤਾ ਨਹੀਂ ਜਿੱਦਾਂ ਮਤਲਬ ਕਿ ਜਮ੍ਹਾਂ ਹੋਇਆ ਆ, ਟਾਂਕੇ ਲਾਏ ਆ।
ਹੂੰ
ਬਾਕੀ ਪਸਲੀਆਂ ਵਾ, ਇੱਥੇ ਅੰਦਰੂਨੀ ਸੱਟ ਲੱਗੀ ਆ ਪਸਲੀਆਂ ਦੇ ਵਿੱਚ, ਉਹਨਾਂ ਨੇ ਸਕੈਨਿੰਗ ਕੀਤੀ ਆ।
ਹੂੰ ਹੂੰ
ਬਾਕੀ ਉਹਨਾਂ ਨੇ ਕਿਹਾ ਰਿਪੋਰਟ ਕਹਿੰਦੇ ਸਵੇਰੇ ਆਊਗੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੰਪ ਤੇ ਕੰਮ ਕਰਦੇ ਨੂੰ?
ਪੰਪ 'ਤੇ ਦੋ ਮਹੀਨੇ ਹੋ ਗਏ ਬਾਈ ਕੰਮ ਕਰਦੇ।
ਮੈਰਿਡ ਹੋ ਕਿ ਅਨਮੈਰਿਡ?
ਮੈਰਿਡ ਆ ਬਾਈ।
ਕਿਹੜੀ ਜਗ੍ਹਾ ਰਹਿੰਦੇ ਹੋ?
ਤੇ ਆਪਣੇ ਸੰਤੋਖਪੁਰੇ ਬਾਈ।
ਠੀਕ ਹੈ।